ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਕਸੂਤੇ ਟੰਗੇ ਗਏ ਨੇ ਔਰ ਮੈਂ ਤੁਹਾਨੂੰ ਇਹਨਾਂ ਦੀ ਖਬਰ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ। ਇੱਕ ਪਾਸੇ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼, ਯਾਨੀ ਇੱਕ ਐਲਾਨ ਕਰ ਦਿੱਤਾ ਸੀ, ਤਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੇ ਭਾਸ਼ਣ ਦਿੰਦੇ ਨੇ। ਭਾਸ਼ਣ ਦੇ ਦੌਰਾਨ ਕੀ ਹੁੰਦਾ? ਮਾਮਲਾ ਬਹੁਤ ਗੰਭੀਰ ਹੈ ਔਰ ਪੰਜਾਬ ਦੇ ਅੰਦਰ ਇਹਦਾ ਮੈਸੇਜ ਜਾਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਸਰਕਾਰ ਕਹਿ ਰਹੀ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਬਾਜੀ ਘੁਮਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਇੱਕ ਪਾਸੇ ਤਾਂ ਇਹ ਵੀ ਬਹੁਤ ਸਾਰੇ ਲੋਕ ਖੁਲਾਸਾ ਕਰ ਰਹੇ ਸੀ, ਕਹਿੰਦੇ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਹੋਵੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ, ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ, ਕਹਿੰਦੇ ਜੀ ਇਹ ਨਸ਼ਾ ਕਰਦੇ ਨੇ। ਤਾਂ ਇੱਕ ਪਾਸੇ ਸਿੱਖ ਕੌਮ ਦਾ ਉਹ ਸਟੇਜ ਸੀ ਜਿੱਥੇ ਸੁਖਬੀਰ ਸਿੰਘ ਬਾਦਲ ਭਾਸ਼ਣ ਦੇ ਰਹੇ ਸੀ ਔਰ ਦੂਜੇ ਪਾਸੇ ਜੀ ਲੋਕਾਂ ਨੂੰ ਘੁਮਾਉਣ ਦੀ ਗੱਲ, ਪੰਜਾਬ ਦੀ ਸਰਕਾਰ ਦੇ ਆਰੋਪ ਲਾਉਣ ਦੀ ਗੱਲ, ਪੰਜਾਬ ਦੀ ਸਰਕਾਰ ਦੇ ਉੱਤੇ ਕਿਹੜੇ ਸਵਾਲ ਚੱਕ ਦਿੱਤੇ ਨੇ ਸੁਖਬੀਰ ਸਿੰਘ ਬਾਦਲ ਨੇ, ਜਿੱਥੋਂ ਮਾਮਲਾ ਵਿਗੜ ਗਿਆ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੀਤੇ ਦੋ ਦਿਨਾਂ ਦੇ ਵਿੱਚ ਇੱਕ ਐਲਾਨ ਕੀਤਾ ਸੀ, ਕਹਿੰਦੇ ਅਸੀਂ ਅਨੰਦਪੁਰ ਨੂੰ ਜ਼ਿਲ੍ਹਾ ਬਣਾ ਦਿਆਂਗੇ, ਬਹੁਤ ਸਾਰੀ ਸਫਾਈ ਵੀ ਰੱਖਾਂਗੇ, ਕਿਉਂਕਿ ਵੈਸੇ ਗੁਰੂਆਂ ਦੀ ਧਰਤੀ ਹੈ। ਇੱਕ ਹੋਰ ਬਿਆਨ ਦੇ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੇ, ਜਿਹਦੇ ਤੋਂ ਸੁਖਬੀਰ ਸਿੰਘ ਬਾਦਲ ਨੂੰ ਚਿੜ ਲੱਗ ਗਈ ਤੇ ਉਹਨਾਂ ਦੇ ਉੱਤੇ ਇੱਕ ਐਸੀ ਕਾਰਵਾਈ ਹੋ ਗਈ ਹੈ ਕਿ ਪੰਜਾਬ ਦੇ ਅੰਦਰ, ਪੂਰੇ ਪੰਜਾਬ ਭਰ ਦੇ ਵਿੱਚ ਪੂਰੀ ਤਰ੍ਹਾਂ ਇਹਨਾਂ ਦੀ ਅਕਾਲੀ ਦਲ ਪਾਰਟੀ ਹਿੱਲ ਗਈ ਹੈ। ਯਾਨੀ ਸੁਖਬੀਰ ਸਿੰਘ ਬਾਦਲ ਨੇ ਵੱਡੇ ਬਾਦਲ ਦੇ ਨਾਲ ਤੁਲਨਾ ਕੀਤੀ, ਕਹਿੰਦਾ ਜੀ ਜਿਹੜੇ ਮਾਮਲੇ ਤੁਸੀਂ ਕਰ ਰਹੇ ਹੋ, ਜਿਹੜੇ ਐਲਾਨ ਤੁਸੀਂ ਅੱਜ ਕਰ ਰਹੇ ਹੋ, ਉਹ ਐਲਾਨ ਬਹੁਤ ਦੇਰ ਪਹਿਲਾਂ ਸਾਡਾ ਵੱਡਾ ਬਾਦਲ ਕਰ ਗਿਆ ਸੀ। ਯਾਨੀ ਇੱਕ ਪਾਸੇ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਹੈ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਹਾਲੇ ਵੀ ਇੱਕ ਬਹੁਤ ਹੋਣਹਾਰ ਨੇਤਾ ਕਹਿੰਦਾ, ਪੰਜਾਬ ਦੇ ਅੰਦਰ ਫੇਰ ਤੋਂ ਕਹਿੰਦਾ ਜੀ ਸਾਡੀ ਵਾਪਸੀ ਕਰਵਾ ਦਿਓ। ਪਰ ਚੱਲਦੇ ਸਟੇਜ ਦੇ ਉੱਤੇ ਕੀ ਹੋਇਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਪੰਜਾਬ ਦੇ ਲੋਕ ਕਹਿੰਦੇ ਨੇ ਜੀ ਇਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਅਕਸਰ ਪੰਜਾਬ ਦੇ ਅੰਦਰ ਇਹ ਚਰਚਾ ਚੱਲਦੀ ਰਹਿੰਦੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਰਹਿੰਦਾ। ਤੁਸੀਂ ਵੀ ਕਈ ਵਾਰ ਸੁਣਿਆ ਹੋਣਾ, ਕਹਿੰਦੇ ਜੀ ਸਾਨੂੰ ਸਬੂਤ ਮਿਲ ਜਾਣ, ਵੱਡੀ ਕਾਰਵਾਈ ਕਰ ਦਿਆਂਗੇ। ਪਰ ਪਹਿਲਾਂ ਮੁੱਖ ਮੰਤਰੀ ਕੀ ਕਹਿੰਦਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਅਹਿਮ ਅਪਡੇਟ ਸੁਣੋ।
ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ, ਵਿਧਾਨਕ ਤੌਰ ਤੇ ਹੋ ਗਿਆ। ਹੁਣ ਜੋ ਮਰਜ਼ੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ, ਇਹਦੀ ਤਰੱਕੀ ਵਾਸਤੇ ਇੱਥੇ ਜਦੋਂ ਆਓਗੇ, ਇੱਥੇ ਕੀ ਕੀ ਤੁਹਾਨੂੰ ਆ ਕੇ ਦੇਖਣ ਨੂੰ ਮਿਲੂਗਾ, ਦਰਸ਼ਨ ਕਰਨ ਨੂੰ ਮਿਲੂਗਾ, ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ। ਅੱਜ ਯੂਨੀਵਰਸਿਟੀ ਦੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ ਦਸ ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ।
ਤਾਂ ਦੇਖੋ ਪੰਜਾਬ ਦੀ ਸਰਕਾਰ ਕਿੰਨੀ ਤਰੱਕੀ ਦੀ ਗੱਲ ਕਰ ਰਹੀ ਹੈ ਪੰਜਾਬ ਦੇ ਲੋਕਾਂ ਪ੍ਰਤੀ। ਤਾਂ ਹੁਣ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਨਵੀਂ ਜੰਗ ਨੂੰ ਜਨਮ ਦੇ ਦਿੱਤਾ। ਯਾਨੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਕਈ ਵਾਰ ਤੁਸੀਂ ਵੇਖਿਆ ਪਹਿਲਾਂ ਆਰੋਪ ਲਾ ਚੁੱਕੇ ਨੇ ਉਹਨਾਂ ਉੱਤੇ, ਔਰ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਸਰਕਾਰ ਕਰਨ ਜਾ ਰਹੀ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਇਹ ਵੀ ਸੁਣ ਲਓ ਜਰਾ, ਕਿਉਂਕਿ ਮੁੱਖ ਮੰਤਰੀ ਨੇ ਤਾਂ ਆਪਣੀ ਗੱਲ ਧਰ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਵਿੱਚ ਮੈਸੇਜ ਕੀ ਦੇ ਰਹੇ ਆ, ਸੁਣੋ।
ਕਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ, ਅੱਜ ਕਿੱਥੇ ਬੈਠੇ ਆ? ਕਿਹਦੀ ਝੋਲੀ 'ਚ ਬੈਠੇ ਆ? ਉਹਨਾਂ ਦੇ ਝੋਲੀ 'ਚ ਬੈਠੇ ਆ ਜਿਹਨੇ ਐਸਜੀਪੀਸੀ ਤੋੜੀ, ਜਿਹਨੇ ਸਾਰਾ ਗੁਰੂ ਘਰਾਂ ਤੇ ਕਬਜ਼ਾ ਕਰ ਲਿਆ। ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ ਕਿ ਜੋ ਗੁਰੂ ਸਭਾ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ, ਜੋ ਆਪਣੀ ਸੋਚ ਹੈ, ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ।
ਵੀਡੀਓ ਲੰਬੀ ਆ ਪੰਜਾਬ ਵਾਲੇ, ਸਰਬੱਤ ਦਾ ਭਲਾ। ਇਹ ਕੌਣ ਕਹਿ ਰਿਹਾ ਸੀ? ਸਾਡੇ ਮਹਾਨ ਨੇਤਾ ਪੰਜਾਬ ਦੇ ਸੁਖਬੀਰ ਸਿੰਘ ਬਾਦਲ। ਇੱਕ ਪਾਸੇ ਦੇਖੋ ਵੱਡੇ ਵੱਡੇ ਜਥੇਦਾਰ, ਗਿਆਨੀ, ਧਿਆਨੀ, ਬੁੱਧੀਜੀਵੀ ਲੋਕ, ਬਹੁਤ ਵੱਡੇ ਵੱਡੇ ਵਿਦਵਾਨ ਇਸ ਗੱਲ ਨੂੰ ਸਾਬਤ ਕਰ ਚੁੱਕੇ ਨੇ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਉਹਦਾ ਪਿਓ ਪ੍ਰਕਾਸ਼ ਸਿੰਘ ਬਾਦਲ ਹੋਵੇ, ਇਹ ਜੀ ਕਹਿੰਦੇ ਕੌਮ ਦੇ ਬਿਲਕੁਲ ਕੱਟੜ ਦੋਸ਼ੀ ਨੇ। ਤਾਂ ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਜੇਕਰ ਕੋਈ ਤੁਹਾਡੇ ਵਿੱਚੋਂ ਜਾਣਦਾ ਤਾਂ ਮੇਰਾ ਵੀਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ ਜਿਹੜੀ ਗੱਲ ਮੈਂ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਿਹਾ। ਇੱਕ ਪਾਸੇ ਤਾਂ ਪੂਰੇ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਵੱਡੇ ਵੱਡੇ ਪ੍ਰੋਫੈਸਰ, ਗਿਆਨੀ ਧਿਆਨੀ, ਇਤਿਹਾਸ ਦੇ ਜਿਹੜੇ ਮਾਹਰ ਨੇ, ਉਹ ਲੋਕ ਕਹਿ ਰਹੇ ਆ ਜੀ ਸੁਖਬੀਰ ਬਾਦਲ ਹੋਵੇ ਚਾਹੇ ਹੋਵੇ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਨੇ ਕੌਮ ਪ੍ਰਤੀ ਬਹੁਤ ਵੱਡਾ ਘਾਣ ਕੀਤਾ। ਔਰ ਦੂਜੇ ਪਾਸੇ ਜੀ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ? ਸਵਾਲ ਬਹੁਤ ਵੱਡਾ। ਜੇਕਰ ਕੋਈ ਆਮ ਬੰਦਾ, ਕੋਈ ਆਮ ਵਿਅਕਤੀ ਪੰਜਾਬ ਦੇ ਹੀ ਵਿੱਚੋਂ ਕਿਸੇ ਸਿੱਖ ਨੂੰ ਮਾਰ ਦੇਵੇ ਜਾਂ ਗੋਲੀਆਂ ਚਲਵਾ ਦੇਵੇ, ਫਿਰ ਉਸ ਨੂੰ ਸਜ਼ਾ ਉਹੀ ਮਿਲਦੀ ਹੈ ਜਿਹੜੀ ਕਾਨੂੰਨ ਦੇ ਤਹਿਤ ਹੋਣੀ ਚਾਹੀਦੀ ਹੈ। ਪਰ ਇਹਨਾਂ ਲੋਕਾਂ ਨੂੰ ਕੱਲੀਆਂ ਮੁਆਫੀਆਂ ਮੰਗ ਕੇ, ਕੱਲੀ ਮੁਆਫੀ ਦੇ ਦੌਰਾਨ ਵੀ ਕਿਉਂ ਛੱਡਿਆ ਜਾਂਦਾ?
ਬਹੁਤ ਵੱਡੇ ਸਵਾਲ ਨੇ ਇਹ, ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਲੋਕ ਸ਼ਰੇਆਮ ਤੁਹਾਡੇ ਨਾਲ ਧੱਕਾ ਕਰਦੇ ਆ, ਉਸ ਤੋਂ ਬਾਅਦ ਮਾਫੀ ਮੰਗੀ ਜਾਂਦੀ ਹੈ ਅਕਾਲ ਤਖਤ ਤੇ ਜਾ ਕੇ, ਫਿਰ ਉਹਨਾਂ ਨੂੰ ਮਾਫ ਵੀ ਕੀਤਾ ਜਾਂਦਾ, ਉਹਨਾਂ ਨੂੰ ਛੱਡਿਆ ਵੀ ਜਾਂਦਾ, ਫਿਰ ਉਹਨਾਂ ਨੂੰ ਵਿਰੋਧੀ ਧਿਰ ਦੇ ਨੇਤਾ ਬਣਾ ਕੇ ਸਾਡੇ ਵਿੱਚ ਵੀ ਰੱਖਿਆ ਜਾਂਦਾ। ਤਾਂ ਇਹ ਪੰਜਾਬ ਦੀ ਜਨਤਾ ਹੁਣ ਤੈਅ ਕਰੇ ਆਉਣ ਵਾਲੇ ਸਤਾਈ ਦੇ ਵਿੱਚ ਕਿ ਅਸੀਂ ਕਰਨਾ ਕੀ ਹੈ। ਪੰਜਾਬ ਦਾ ਮੁੱਖ ਮੰਤਰੀ ਕਿਹਨੇ ਚੁਣਿਆ? ਚਾਹੇ ਹੁਣ ਸਾਡੇ ਕੋਈ ਮਰਜ਼ੀ ਗਾਲਾਂ ਦੇਈ ਜਾਂਦੇ ਹੋਣ ਲੋਕ, ਪਰ ਅਸੀਂ ਚੁਣਿਆ। ਜੇਕਰ ਪੰਜਾਬ ਦੀ ਸਰਕਾਰ ਇਹਨਾਂ ਲੋਕਾਂ ਦੇ ਉੱਤੇ ਠੱਲ ਨਾ ਨਾ ਪਾਉਂਦੀ ਤੇ ਪੰਜਾਬ ਦੇ ਵਿੱਚੋਂ ਇੱਕ ਪਿੰਡ ਦੇ ਵਿੱਚੋਂ ਤਿੰਨ ਤਿੰਨ ਲਾਸ਼ਾਂ ਜਿਵੇਂ ਪਹਿਲਾਂ ਉੱਠਦੀਆਂ ਸੀ ਨਾ ਚਿੱਟੇ ਦੇ ਨਾਲ, ਉਵੇਂ ਅੱਜ ਦੇ ਦਿਨ ਵੀ ਉੱਠਦੀਆਂ ਰਹਿਣੀਆਂ ਸੀ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਰੋਕਥਾਮ ਲਾਈ ਹੈ। ਇਸ ਗੱਲ ਦਾ ਜਿਹੜਾ ਸਾਰਾ ਕ੍ਰੈਡਿਟ ਹੈ ਉਹ ਭਗਵੰਤ ਮਾਨ ਨੂੰ ਜਾਂਦਾ, ਉਹਨਾਂ ਨੇ ਰੋਕ ਲਾ ਦਿੱਤੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਤੁਹਾਡਾ ਕੀ ਕਹਿਣਾ? ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।